ਬਾਈ ਆ ਦੋ ਬੱਕਰੇ ਸੇਲ ਕਰਨੇ ਆ, ਪਿੰਡ ਸਹਿਣਾ ਬਾਈ ਦਾ ਤੇ ਨਾਂ ਹੈਗਾ ਲੈਂਬਰ। ਤੇ ਬਾਈ ਜਿਹੜਾ ਆਹ ਬੱਕਰਾ, ਇਹਦੇ ਬਾਰੇ ਦੱਸੀ ਲੈਂਬਰ।
ਹਾਂਜੀ।
ਕਿੰਨੇ ਦੰਦ ਆ ਇਹ?
ਇਹ ਅੱਠ ਦੰਦ ਆ ਜੀ ਬੱਕਰਾ।
ਇਹ ਅੱਠ ਦੰਦ ਆ, ਹੈਂ?
ਹਾਂਜੀ।
ਇਹ ਨਾਗਰੇ ਕਲਰ ਚ ਆ ਗਿਆ ਬਾਈ?
ਹਾਂਜੀ।
ਨਾਗਰਾ ਕਲਰ ਆ ਇਹ?
ਇਹ ਲਾਲ ਡੱਬਾ ਜੀ।
ਲਾਲ ਡੱਬਾ ਹੈ।
ਹਾਂਜੀ, ਹਾਂ।
ਠੀਕ ਆ ਬਾਈ, ਬੱਕਰਾ ਦੇਖ ਸਕਦੇ ਹੋ।
ਬੱਕਰੇ ਦਾ ਬਾਕੀ ਜੀ ਕੱਦ ਕਾਠ ਦੇਖੋ, ਅੱਠ ਦੰਦ ਦਾ ਬੱਕਰਾ ਜੀ।
ਅੱਠ ਦੰਦ ਬੱਕਰਾ ਹੈ।
ਹਾਂਜੀ, ਆਹ ਝਾਲਰ ਝੁੱਲਰ ਦੇਖੋ ਬੱਕਰੇ ਦੀ ਪੂਰੀ ਹੈ ਜੀ।
ਕੁਆਲਿਟੀ। ਬਾਕੀ ਬਾਈ ਬੱਚਿਆਂ ਦੇ ਸ਼ਾਟ ਮੈਂ ਵਿੱਚ ਲਾਉਂਗਾ।
ਹਾਂ।
ਬੱਚੇ ਬਹੁਤ ਚੰਗੇ ਪਾਉਂਦਾ ਇਹ।
ਬਹੁਤ, ਬਹੁਤ ਵਧੀਆ।
ਤੇ ਹਾਈਟ ਕਿੰਨੀ ਹੋਊ ਲੈਂਬਰੇ ਦੀ?
ਹਾਈਟ ਇਹਦੀ ਹੈਗੀ ਹੈ 44 45 ਹੋਊਗੀ ਜੀ, ਵੈਸੇ ਅਸੀਂ ਮਿਣੀ ਤਾਂ ਹੈ ਨਹੀਂ ਹਾਈਟ ਇਹਦੀ।
ਅੱਛਾ, ਮਿਣੀ ਨਹੀਂ ਹੈਗੀ, 40 45 ਇੰਚ ਹੈਗੀ।
ਹਾਂਜੀ, ਹਾਂ, ਹੈਗੀ ਹੈ ਜੀ।
ਠੀਕ ਆ। ਤੇ ਆ ਦੂਜਾ ਬੱਕਰਾ ਬਾਈ?
ਇਹ ਵੀ ਹੈ ਜੀ, ਇਹ ਹੈਗਾ ਜੀ ਆਪਣਾ ਸ਼ੇਰਾ ਜੀ।
ਸ਼ੇਰਾ।
ਲਾਲ ਸ਼ੇਰਾ, ਹਾਂ।
ਲਾਲ ਸ਼ੇਰਾ ਹੈ।
ਹਾਂਜੀ, ਇਹ ਆਪਣਾ ਬੱਚਾ ਹੈਗਾ ਜੀ, ਛੇ ਦੰਦ ਹੈ ਜੀ।
ਛੇ ਦੰਦ।
ਹਾਂਜੀ, ਹਾਂ।
ਇਹ ਕਿੰਨੀ ਹਾਈਟ ਹੋਊ ਇਹਦੀ?
ਇਹਦੀ ਵੀ ਹਾਈਟ ਲਗਭਗ ਹੋਊ 45 46 ਹੋਊਗੀ ਇਹਦੀ।
ਅੱਛਾ, ਇਹ ਵੀ ਸੇਲ ਕਰਨਾ?
ਹਾਂ, ਡੱਬੇ ਨਾਲੋਂ ਆਪਣੀ ਹਾਈਟ ਜ਼ਿਆਦਾ ਜੀ ਇਹਦੀ।
ਡੱਬੇ ਨਾਲੋਂ ਜ਼ਿਆਦਾ ਹੈ ਨਾ?
ਹਾਂਜੀ, ਹਾਂਜੀ।
ਠੀਕ ਆ। ਤੇ ਬਾਕੀ ਬਾਈ ਉਹ ਇਹ ਦੋਨੇ ਸੇਲ ਕਰਨੇ ਆ।
ਹਾਂਜੀ, ਹਾਂ।
ਤੇ ਜੇ ਕੋਈ ਚਾਹਵਾਨ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਸਕਰੀਨ ਤੇ ਦਊਂਗਾ। ਤੇ ਪਿੰਡ ਸਹਿਣਾ ਹੈ ਨਾ ਬਾਈ ਆਪਣਾ?
ਹਾਂਜੀ, ਪਿੰਡ ਸਹਿਣਾ ਜੀ।
ਠੀਕ ਆ ਬਾਈ।